ਗੁਰੂ ਵਾਲੇ ਬੰਨੀਏ ਜੀ, ਗੁਰੂ ਵਾਲੇ। ਇਹ ਅਹਿਮਦਗੜ੍ਹ ਮੰਡੀ ਆ, ਅਹਿਮਦਗੜ੍ਹ ਮੰਡੀ ਮੋਮਨਾਬਾਦ ਤੋਂ ਆਏ ਆ। ਇੱਥੋਂ ਲੈਂਦੇ ਆ ਸਬਜ਼ੀ ਸੁਬਜੀ, ਕੁਛ ਖਾਣ ਵਾਸਤੇ ਚੀਜ਼ਾਂ। ਦੌਧਰ ਨੂੰ ਚੱਲੇ ਹੁਣ ਮੋਮਨਾਬਾਦ ਤੋਂ। ਅਹਿਮਦਗੜ੍ਹ ਮੰਡੀ ਖੜ੍ਹੇ ਆ। ਆਹ ਬਾਜ਼ਾਰ ਆ ਅਹਿਮਦਗੜ੍ਹ ਮੰਡੀ ਦਾ ਬਾਜ਼ਾਰ ਸਬਜ਼ੀ ਦਾ, ਜੋ ਮਰਜ਼ੀ ਲਓ।
ਸਿਰਾ ਹੀ ਆ।
ਕੀ ਹੋ ਗਿਆ?
ਲੁੱਟਣਾ ਤੇ ਪੁੱਛਣਾ ਕੀ ਆ।
ਹੈਂ?
ਮਿਰਚਾਂ ਮੈਂ ਕਿਹਾ ਕਹਿੰਦਾ ਵੀਹ ਰੁਪਏ ਪਾਈ ਆ, ਮੈਂ ਦਸ ਰੁਪਏ ਪਾਈ ਆ ਤਾਂ ਪਿੰਡ ਦੇ ਹੀ ਜਾਂਦੇ ਆ। ਉਹ ਕਹਿੰਦਾ ਫਿਰ ਕੌੜੀਆਂ ਨਹੀਂ ਹੋਣੀਆਂ।
ਹੂੰ
ਮੈਂ ਕੌੜੀਆਂ ਕਿਉਂ ਨਹੀਂ, ਅਸੀਂ ਨਿੱਤ ਲੈਣੇ ਹੀ ਆ।
ਇੱਥੋਂ ਫੜੀ ਕਰਨ, ਉੱਥੋਂ ਤਾਈਂ ਬਣਾ ਲਿਆ। ਹਾਂ, ਚੱਲੀ ਜਾਂਦੀ ਹੈ, ਕੱਟੀ ਨਾ ਯਾਰ, ਤਿੰਨ ਚਾਰ ਕੁ ਮਿੰਟ ਦੀ ਬਣ ਜੇ। ਅਹਿਮਦਗੜ੍ਹ ਦੇ ਬਾਜ਼ਾਰ ਦੀ ਬਣ ਜੇ ਬਸ। ਅਹਿਮਦਗੜ੍ਹ ਦਾ ਬਾਜ਼ਾਰ। ਪੂਰੇ ਆਪਾਂ ਸਾਢੇ ਗਿਆਰਾਂ ਵਜੇ ਤੇ ਬਾਰਾਂ ਵੱਜ ਗਏ ਅਹਿਮਦਗੜ੍ਹੋਂ। ਹੁਣ ਆਪਾਂ ਬਾਰਾਂ ਵਜੇ ਤੁਰੇ ਹਾਂ। ਹੁਣ ਆਪਾਂ ਨੂੰ ਰਾਹ 'ਚ ਕੋਈ ਰੁਕਾਵਟ ਨਹੀਂ ਹੈ। ਦੇਖਾਂਗੇ ਕਿੰਨੇ ਟਾਈਮ ਤੇ ਜਾਂਦੇ ਆਪਾਂ।
ਤਿੰਨ ਕਿੱਲੋ ਲੈ ਲੈ ਖਰਬੂਜੇ।
ਚਲੋ ਵਧੀਆ।
ਖਰਬੂਜੇ ਉਹ ਸਵਾਦ ਆ ਹਨਾ।
ਹਾਂ, ਮਿੱਠੇ ਬਹੁਤ ਸੀ।
ਹੂੰ
ਆਪਣੇ ਆਮ ਖਰਬੂਜਿਆਂ ਨਾਲੋਂ ਮਿੱਠੇ ਹੁੰਦੇ ਆ ਇਹ।
ਹਾਂ, ਇਹ ਸਾਰਿਆਂ ਨਾਲੋਂ ਸਸਤੇ ਆ।
ਹੂੰ, ਪੰਜਾਹ ਰੁਪਈਏ ਕਿੱਲੋ ਸੀ।
ਹਾਂ,
ਇਹ ਜੇ ਤਾਂ ਬੜਾ ਹੋਰ ਲੈ ਲੈ ਵਿੱਚ ਨਹੀਂ।
ਖਰਾਬ ਹੋ ਜਾਂਦੇ ਆ, ਫੇਰ ਲੈ ਲਵੇ ਜਾਂਦਾ ਹੁੰਦਾ ਲੈ ਆਵੇ।
ਗੁਰੂ ਵਾਲਾ ਬਾਣੀ ਏ ਜੀ, ਗੁਰੂ ਵਾਲਾ ਬਾਣੀ ਏ। ਬਾਜ਼ਾਰ ਵਾਹਵਾ ਇਹ
ਹੂੰ
ਸ਼ਹਿਰ ਉਧਰ ਨੂੰ ਵੀ ਪਰੇ ਨੂੰ ਹੋਰ ਹੋਊਗਾ ਇਹ, ਐ ਤਾਂ ਬਹੁਤ।
ਹੂੰ ਇਹ ਬੱਦਣੀ ਆ ਗਈ ਆ।
ਹੂੰ, ਬਾਹਲਾ ਵੱਡਾ ਨਹੀਂ ਹਨਾ।
ਹੂੰ
ਪੁਰਾਣਾ ਸ਼ਹਿਰ ਆਉਂਦਾ ਮੁਸਲਮਾਨਾਂ ਵੇਲੇ ਦਾ ਅਹਿਮਦਗੜ੍ਹ, ਮੁਸਲਮਾਨਾਂ ਦੇ ਨਾਂ ਤੇ ਵਸਿਆ ਵਾ।
ਇੱਧਰ ਨੂੰ ਤਾਂ ਹਜੇ ਹੈਗੇ ਮੁਸਲਮਾਨ।
ਹੂੰ, ਬਹੁਤ ਬੈਠੇ ਤੇ
ਹੂੰ
ਤੇ ਗਮਲੇ, ਸੁੰਦਰ ਗਮਲੇ। ਗੁਰੂ ਵਾਲਾ ਬੰਨੀਏ ਜੀ, ਗੁਰੂ ਵਾਲਾ ਬੰਨੀਏ, ਗੁਰੂ ਵਾਲਾ ਬਣੀਏ ਜੀ। ਕਿੰਨੇ ਮਿੰਟ ਦੀ ਬਣ ਗਈ?
ਹੋਰ ਬਣਾ ਦੇਣੀ ਥੋੜੀ ਜਿਹੀ ਉੱਥੇ।
ਐ ਨੂੰ ਮੋੜ ਮੋੜ ਕੇ ਉਦੋਂ
ਹੂੰ ਮੋੜ ਮੁੜਾਂਗੇ, ਮੈਂ ਤਾਂ ਕਹਿੰਦੀ ਸਿੱਧੀ ਆ।
ਆ ਗਈ ਤਾਂ ਸਿੱਧੀ ਵੀ ਮੈਂ
ਆ ਕਰਾ ਜਾ ਤੂੰ ਗਾਂਹ ਫਿਰ ਕੱਟ ਲਾ।
ਚੱਲ ਇਹ ਵੀ ਕੈਨੇਡੀਅਨ ਬਣ ਗਿਆ ਵਿਚਾਰਾ।
ਹੈਂ?
ਮੈਂ ਕਿਹਾ ਕੈਨੇਡੀਅਨ ਬਣ ਗਿਆ ਵਿਚਾਰਾ।
ਹਾਂ।
ਹਾਂ, ਵਧੀਆ।
ਸੁੱਖਾ ਕੈਨੇਡੀਅਨ। ਚੱਲ ਆਪਣੇ ਨਾਲ ਵਿਚਾਰੇ ਨੇ ਕੁਛ ਨਾ ਕੁਛ ਤਾਂ ਖੱਟਿਆ ਹੀ ਆ।
ਹੂੰ।
ਅਗਲਾ ਕਹਿੰਦਾ ਰਹਿ ਕੇ ਉਹਨਾਂ ਨਾਲ ਭੈਣ ਉਹ
ਨਹੀਂ ਨਹੀਂ, ਉਹ ਤਾਂ ਬਹੁਤ ਸਹਿਤ ਕਰੀ ਜਾਂਦੀ ਹੈ ਸੱਸ ਤਾਂ ਇਹਦੀ, ਕਹਿੰਦੀ ਗੌਣ ਭੈਣੇ ਨਿੱਤ ਲੱਗਣੇ ਕਹਿੰਦਾ।
ਹਾਂ, ਉਹਨੇ ਤਾਂ ਉੱਥੇ ਵੀ ਆਪਾਂ ਨੂੰ ਪਿਛਲੇ ਦਿਨ ਹੀ ਕਿਹਾ ਸੀ।
ਕਹਿੰਦੇ ਹਾਂ, ਤੇ ਕਹਿੰਦੀ ਜੇ ਤੋਰਾ ਤੋਰਿਆ ਤਾਂ ਅੱਜ ਮੇਰੀਆਂ ਦੋਹਤੀਆਂ ਭਲੇ ਪੈ ਗਈਆਂ, ਅਸੀਂ ਤਾਂ ਉਹਦੇ ਗਾਉਣ ਨਹੀਂ ਭੁਲਾ ਸਕਦੇ ਕੁੜੀ ਦਾ।
ਹੂੰ।
ਇੱਕ ਕੁੜੀ ਅੱਜ ਘਰ ਵਾਲਿਆਂ ਦੇ ਹੋਰ ਆ ਗਈ।
ਹਾਂ, ਕਹਿੰਦੇ ਕਹਿੰਦੇ ਕੁੜੀ ਹੋ ਗਈ ਹੈ ਨਾ।
ਹਾਂ, ਪੁੱਛ ਲਈ ਉਹਨੂੰ ਖੁਦ ਨੂੰ।
ਚੱਲ ਪਹਿਲਾਂ ਕੁੜੀ ਹੋਈ ਹੁੰਦੀ ਸੀ।
ਹਾਂ, ਚੱਲ ਕਰਮਾਂ ਵਾਲੀ ਹੋਵੇ ਵਿਚਾਰੀ।
ਹੂੰ।
ਤਨਵੀਰ ਵੀ ਸੀ ਉਹ। ਤਨਵੀਰ ਤਾਂ ਕਹਿੰਦੀ ਵਧੀਆ ਮੇਰੀ ਸਹੇਲੀ ਆ ਗਈ। ਉਹ ਕਹਿੰਦਾ ਮੇਰੇ ਨੀ ਕੁੜੀਆਂ ਕੜੀਆਂ ਪਸੰਦ।
ਹੁਣ ਦਾ ਗੁਰਸੰਗ
ਹਾਂ, ਮੈਨੂੰ ਨੀ ਚੰਗੀਆਂ ਲੱਗਦੀਆਂ ਕਹਿੰਦਾ।
ਲੱਗਦੀਆਂ ਨੇ ਚੰਗੀਆਂ ਸਾਰਿਆ।
ਹਾਂ, ਉਹਨੂੰ ਆਇਆ ਵੀ ਮੁੰਡਾ ਹੋਵੇ ਮੇਰਾ ਨਹੀਂ ਹੁੰਦਾ।
ਰੈਕੋਟ ਰੈਕੋਟ ਸਿੱਧਾ। ਅੱਗੇ ਆਪਾਂ ਇਹਨੂੰ ਮੁੜਦੇ ਹੁੰਦੇ ਸੀ ਨਾ। ਇਹ ਹੈ ਇਹ ਤੋਂ ਪੁੱਛ ਵੀ ਲਈਏ।
ਪੁੱਛ ਲੈ।
ਆਹ ਉਹਦੇ ਆਏ ਤਾਂ ਆਪਾਂ ਸਿੱਧੇ ਹੀ ਆ ਵੈਸੇ, ਹਨਾ?
ਹਾਂ, ਆਹ ਖੜੇ, ਇਹਨਾਂ ਨੂੰ ਪੁੱਛ ਲੈ।
ਉਹ ਮੈਨੂੰ।